ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਓ ਸੰਗਤ ਜੀ, ਅੱਗੇ ਜਾਣਦੇ ਹਾਂ ਮਾਈ ਵੀਰੋ ਭਾਈ ਭਗਤੂ ਜੀ ਦੇ ਇਤਿਹਾਸ ਬਾਰੇ ਅਤੇ ਸਥਾਨ ਬਾਰੇ। ਜਦੋਂ ਦੋ ਸਿੱਖ ਤੁਰੰਤ ਤਿਆਰ ਹੋ ਕੇ ਕੁਝ ਦਿਨਾਂ ਬਾਅਦ ਸਫ਼ਰ ਤੈਅ ਕਰਕੇ ਭੁੱਚੋ ਨਗਰ ਪਹੁੰਚੇ ਅਤੇ ਮਾਈ ਵੀਰੋ ਨੇ ਆਦਰ ਮਾਣ ਕੀਤਾ ਅਤੇ ਗੁਰੂਆਂ ਦੇ ਦੂਤ ਜਾਣ ਕੇ ਚਰਨ ਪਰਸੇ। ਬੜੇ ਸਹਿਜ ਸੁਭਾਅ ਨਾਲ ਸਿੱਖ ਨੇ ਭਾਈ ਜਿਉਣ ਦੇ ਚਲਾਣੇ ਦੀ ਖ਼ਬਰ ਸੁਣਾਈ ਅਤੇ ਕਿਹਾ, ਮਾਈ, ਆਪ ਦੇ ਬੱਚੇ ਨੇ ਆਪਣੀ ਜਾਨ ਦੇ ਕੇ ਇੱਕ ਵਿਧਵਾ ਮਾਈ ਦੇ ਬੱਚੇ ਦੀ ਜਾਨ ਬਖਸ਼ੀ ਹੈ ਅਤੇ ਉਹ ਤੇ ਕੁਰਬਾਨੀ ਦਾ ਪੁਤਲਾ ਸੀ। ਕੁਝ ਦਿਨ ਠਹਿਰ ਕੇ ਸਿੱਖ ਵਾਪਸ ਪਰਤ ਚਲੇ ਗਏ ਅਤੇ ਗੁਰੂ ਬਚਨਾਂ ਦੀ ਪਾਲਣਾ ਬਾਰੇ ਸਭ ਕਹਿ ਸੁਣਾਇਆ। ਗੁਰੂ ਸਾਹਿਬ ਨੇ ਹੱਥ ਉੱਚਾ ਕਰਕੇ ਫਿਰ ਅਸੀਸਾਂ ਦਿੱਤੀਆਂ। 9 ਮਹੀਨੇ ਗੁਜ਼ਰੇ ਤਾਂ ਚੰਦ ਵਰਗਾ ਲਾਲ ਮਾਈ ਵੀਰੋ ਦੀ ਨੂੰਹ ਦੀ ਬੁੱਕਲ ਵਿੱਚ ਆ ਗਿਆ। ਮਾਈ ਵੀਰੋ ਨੇ ਉਸ ਦਾ ਨਾਂ ਸੰਤ ਦਾਸ ਰੱਖਿਆ ਅਤੇ ਖੁਸ਼ੀਆਂ ਮਾਈ ਦੇ ਵਿਹੜੇ ਵਿੱਚ ਦੁਬਾਰਾ ਫੇਰ ਆ ਗਈਆਂ। ਹੁਣ ਮਾਈ ਵੀਰੋ ਦੇ ਵਿਹੜੇ ਵਿੱਚ ਦੋ ਲਾਲ ਖੇਡਦੇ ਸਨ। ਵੱਡਾ ਭਾਈ ਗੌਰੇ ਦਾ ਇਕਲੌਤਾ ਪੁੱਤਰ ਭਾਈ ਦਿਆਲ ਦਾਸ, ਛੋਟਾ ਭਾਈ ਜਿਉਣ ਦਾ ਲਾਲ ਭਾਈ ਸੰਤ ਦਾਸ। ਮਾਈ ਵੀਰੋ ਦੋਨਾਂ ਦੀ ਸਾਂਭ ਸੰਭਾਲ ਆਪ ਕਰਦੀ ਸੀ। ਨੂੰਹਾਂ ਨੂੰ ਕੋਈ ਫਰਕ ਨਹੀਂ ਸੀ। ਇੱਥੇ ਇਹ ਗੱਲ ਵਰਣਨਯੋਗ ਹੈ ਕਿ ਭਾਈ ਭਗਤੂ ਦੇ ਪਹਿਲੇ ਵਿਆਹ ਦਾ ਕੋਈ ਜ਼ਿਕਰ ਨਹੀਂ ਕਿ ਉਹ ਕਿੱਥੋਂ ਦੀ ਜਾਈ ਸੀ, ਉਹਨਾਂ ਦਾ ਕੀ ਨਾਂ ਸੀ। ਨਾ ਹੀ ਭਾਈ ਗੌਰੇ ਦੇ ਘਰੋਂ ਬੀਬੀ ਦੇ ਪੇਕੇ ਘਰ ਦਾ ਨਾਮ ਦਾ ਕੋਈ ਜ਼ਿਕਰ ਹੈ। ਇੰਨਾ ਜ਼ਰੂਰ ਹੈ ਕਿ ਉਹਨਾਂ ਦੀ ਸ਼ਾਦੀ ਮੌੜ ਨਗਰ ਤਪਾ ਨੇੜੇ ਹੋਏ ਦੱਸਦੀ ਹੈ। ਸਾਡੇ ਲਈ ਇਹ ਬੜੀ ਹੈਰਾਨੀ ਦੀ ਗੱਲ ਹੈ ਕਿ ਅੱਗੇ ਭਾਈ ਫਤਿਹ ਸਿੰਘ, ਭਾਈ ਰਾਮ ਸਿੰਘ, ਭਾਈ ਬਖਤੂ ਅਤੇ ਭਾਈ ਤਖਤੂ ਦੇ ਸਹੁਰੇ ਕਿਹੜੇ ਕਿਹੜੇ ਥਾਂ ਸਨ। ਭਾਈ ਸੰਤ ਦਾਸ ਦਾ ਵਿਆਹ ਅਤੇ ਔਲਾਦ। ਦਿਨ ਜਾਂਦਿਆਂ ਨੂੰ ਕੀ ਲੱਗਦਾ ਹੈ। ਭਾਈ ਸੰਤ ਦਾਸ ਜਵਾਨੀ ਵਿੱਚ ਪੈਰ ਰੱਖਣ ਲੱਗੇ ਤੇ ਮਾਈ ਵੀਰੋ ਨੂੰ ਉਸ ਦੀ ਸ਼ਾਦੀ ਦਾ ਫੁਰਨਾ ਫੁਰਿਆ। ਮਾਈ ਦਾ ਘਰ ਰਜਵਾੜਿਆਂ ਵਰਗਾ ਸੀ, ਰਿਸ਼ਤਿਆਂ ਦੀ ਕੋਈ ਘਾਟ ਨਹੀਂ ਸੀ। ਜਿਵੇਂ ਦੱਸਦੇ ਹੈ ਕਿ ਮੌੜ ਦੇ ਚੰਗੇ ਘਰ ਦੀ ਬੀਬੀ ਦਾ ਰਿਸ਼ਤਾ ਪ੍ਰਵਾਨ ਕਰ ਲਿਆ। ਘਰ ਪੋਤ ਨੂੰਹ ਆ ਗਈ। ਮਾਈ ਪ੍ਰਸੰਨ ਚਿੱਤ ਆਪਣੀ ਪੋਤ ਨੂੰਹ ਨੂੰ ਪਿਆਰ ਸਤਿਕਾਰ ਕਰਨ ਲੱਗੀ। ਮਾਈ ਭਾਈ ਗੌਰੇ ਦੀ ਮਾਤਾ ਹੋਣ ਪਰ ਪਾਸੇ ਤੋਂ ਸਤਿਕਾਰੀ ਜਾਂਦੀ ਸੀ। ਨਗਰ ਭੁੱਚੋ ਦੀਆਂ ਬੀਬੀਆਂ ਆ ਕੇ ਚਰਨੀਂ ਲੱਗਦੀਆਂ ਸਨ, ਹਰ ਕੰਮ ਸਲਾਹ ਵਿੱਚ ਸਲਾਹ ਲੈਂਦੀਆਂ ਸਨ। ਭਾਈ ਗੌਰੇ ਦੀ ਫੌਜ ਦੇ ਜਿੰਨੇ ਵੀ ਜਵਾਨ ਸਨ, ਆਉਂਦੇ ਚਰਨੀਂ ਹੱਥ ਲਾਉਂਦੇ ਅਤੇ ਆਪਣੇ ਪਰਿਵਾਰਾਂ ਨੂੰ ਵੀ ਮਾਈ ਦੇ ਦਰਸ਼ਨਾਂ ਲਈ ਲਿਆਉਣ ਲੱਗੇ ਸਨ। ਭਾਈ ਭਗਤੂ ਦੇ ਬਚਨ ਸੱਚ ਹੋ ਰਹੇ ਸਨ। ਮਾਈ ਆਪਣੇ ਸਹਿਜ ਸੁਭਾਅ ਨਾਲ ਕਿਸੇ ਨੂੰ ਜੋ ਵੀ ਬਚਨ ਕਰ ਦਿੰਦੀ, ਸੱਚ ਹੋ ਨਿਬੜਦਾ। ਦੂਰ ਦੂਰ ਤੋਂ ਲੋਕ ਦਰਸ਼ਨਾਂ ਲਈ ਆਉਣ ਲੱਗੇ ਅਤੇ ਮਾਈ ਦਾ ਚੁੱਲ੍ਹਾ ਆਈਆਂ ਸੰਗਤਾਂ ਲਈ ਸਦਾ ਗਰਮ ਰਹਿੰਦਾ। ਲੰਗਰ ਅਤੁੱਟ ਵਰਤਦਾ, ਕਦੀ ਭੇਟ ਨਹੀਂ ਸੀ ਆਈ। ਮਾਈ ਨੂੰ ਦੁਨਿਆਵੀ ਪੱਖ ਵੀ ਸੁਝਾਊ ਦੇਣ ਲੱਗੇ ਅਤੇ ਦੋਵੇਂ ਪੁੱਤਰ ਜਵਾਨ ਹੋ ਗਏ। ਪਰਿਵਾਰ ਵੱਧਦਾ ਜਾ ਰਿਹਾ ਸੀ। ਸੁਚੱਜੇ ਢੰਗ ਨਾਲ ਜ਼ਮੀਨ ਜਾਇਦਾਦ ਦਾ ਬਟਵਾਰਾ ਕਰ ਦਿੱਤਾ।
ਮਾਈ ਦਾ ਪ੍ਰਭਾਵ ਬਹੁਤ ਵਧ ਚੁੱਕਿਆ ਸੀ। ਉਹਨਾਂ ਦੇ ਅੱਗੇ ਕਿਸੇ ਦੇ ਬੋਲਣ ਦੀ ਸ਼ਕਤੀ ਨਹੀਂ ਸੀ। ਮਾਈ ਨੇ ਫੈਸਲਾ ਲਿਆ ਕਿ ਤੁੰਗਵਾਲੀ, ਲਹਿਰਾ ਖਾਨਾ ਅਤੇ ਝੰਡੂਕਿਆਂ ਦੇ ਵਿਚਕਾਰ ਪੈਂਦੇ 10-12 ਹਜ਼ਾਰ ਘੁਮਾਓ ਦਾ ਖੇਤਰ ਸੰਤ ਦਾਸ ਨੂੰ ਦਿੱਤਾ ਜਾਏ। ਭਾਈ ਸੰਤ ਦਾਸ ਦੇ ਚਾਰ ਬੇਟੇ ਹੋਏ, ਕਿਸੇ ਬੇਟੀ ਦਾ ਜ਼ਿਕਰ ਨਹੀਂ। ਇਹ ਭਾਈ ਰਾਮ ਸਿੰਘ, ਭਾਈ ਫਤਿਹ ਸਿੰਘ, ਭਾਈ ਬਖਤੂ ਸਿੰਘ, ਭਾਈ ਤਖਤੂ ਸਿੰਘ। ਇਹਨਾਂ ਭਾਈਆਂ ਵਿੱਚ ਜਦ ਬਟਵਾਰਾ ਹੋਇਆ ਤੇ ਛੋਟੇ ਭਾਈਆਂ ਬਖਤੂ ਅਤੇ ਤਖਤੂ ਨੂੰ ਕੁਝ ਨਾ ਦਿੱਤਾ, ਸਗੋਂ ਫਤਿਹ ਸਿੰਘ ਨੇ ਰੱਖ ਲਿਆ ਤੇ ਭਾਈ ਰਾਮ ਸਿੰਘ ਨੂੰ ਝੰਡੂਕੇ ਵੱਲ ਦਾ ਰਕਬਾ ਮਿਲ ਗਿਆ। ਰਾਮ ਸਿੰਘ ਇੱਥੇ ਆ ਵਸਿਆ ਤੇ ਮਾਈ ਵੀ ਇੱਥੇ ਆ ਗਈ। ਮਾਈ ਦੀ ਪ੍ਰਭੁਤਾ ਦਿਨੋਂ ਦਿਨ ਵੱਧ ਰਹੀ ਸੀ ਅਤੇ ਲੋਕ ਸਤਿਕਾਰ ਤੋਂ ਅੱਗੇ ਲੰਘ ਕੇ ਪੂਜਾ ਕਰਨ ਲੱਗੇ ਸਨ। ਮਾਈ ਵੀਰੋ ਵੱਲੋਂ ਅਸੀਸਾਂ ਦੀ ਆਸ ਹਰ ਇੱਕ ਦਿਲ ਦੀ ਇੱਛਾ ਵਿੱਚ ਹੁੰਦੀ ਸੀ। ਹੁਣ ਮਾਈ ਬਿਰਧ ਅਵਸਥਾ ਵਿੱਚ ਚਲਾਣਾ ਕਰ ਗਏ। ਉਹਨਾਂ ਦਾ ਅੰਗੀਠਾ ਬਾਹਰ ਪੂਰਬ ਵੱਲ ਸਜਾਇਆ ਗਿਆ। ਦੂਰੋਂ ਦੂਰੋਂ ਲੋਕ ਆਏ ਤੇ ਆਉਂਦੇ ਰਹੇ। ਜੋ ਵੀ ਆਏ, ਉਹ ਨਾਲ ਦੇ ਛੱਪੜ ਵਿੱਚੋਂ ਮਿੱਟੀ ਕੱਢ ਕੇ ਮਾਈ ਦੇ ਸਥਾਨ ਉੱਪਰ ਆ ਟਿਕਾਏ, ਜਿੱਥੇ ਅੰਗੀਠਾ ਸਜਿਆ ਹੋਇਆ ਸੀ। ਹੌਲੀ ਹੌਲੀ ਉੱਚਾ ਟਿੱਲਾ ਬਣ ਗਿਆ ਤੇ ਅੱਜ ਕੱਲ੍ਹ ਇਸ ਸਥਾਨ 'ਤੇ ਸੁੰਦਰ ਗੁਰਦੁਆਰਾ ਸੁਸ਼ੋਭਿਤ ਹੈ। ਫਿਰ ਮਾਈ ਵੀਰੋ ਭਾਈ ਭਗਤੂ ਦੇ ਵੰਸ਼ ਦੇ ਉੱਦਮੀਆਂ ਨੇ ਸਮਾਧ ਪੱਕੀ ਕਰਵਾ ਦਿੱਤੀ ਅਤੇ ਕੁਝ ਸਮੇਂ ਬਾਅਦ ਕਰਤਾਰਪੁਰ ਤੋਂ ਭਾਈ ਭਗਤੂ ਜੀ ਦੀ ਸਮਾਧ ਤੋਂ ਇੱਟ ਲਿਆ ਕੇ ਮਾਈ ਵੀਰੋ ਜੀ ਦੀ ਸਮਾਧ ਦੇ ਨਾਲ ਹੀ ਉੱਚੀ ਸ਼ਾਨਦਾਰ ਸਮਾਧ ਭਾਈ ਭਗਤੂ ਜੀ ਦੀ ਵੀ ਤਿਆਰ ਕਰਵਾ ਦਿੱਤੀ, ਜੋ ਅੱਜ ਕੱਲ੍ਹ ਮੌਜੂਦ ਹੈ। ਦੂਰੋਂ ਦੂਰੋਂ ਲੋਕ ਆਉਂਦੇ ਹਨ, ਦਰਸ਼ਨ ਕਰਦੇ ਹਨ ਅਤੇ ਆਪਣੇ ਮਨ ਦੀਆਂ ਮੁਰਾਦਾਂ ਪੂਰੀਆਂ ਕਰਦੇ ਹਨ, ਪੀੜ੍ਹੀਆਂ ਚੜ੍ਹਾਉਂਦੇ ਹਨ ਅਤੇ ਧੀ ਪੁੱਤਰ ਦੀ ਦਾਤ ਲੈ ਕੇ ਜਾਂਦੇ ਹਨ। ਦਸਵੇਂ ਪਾਤਸ਼ਾਹ ਦਾ ਆਗਮਨ। ਹੁਣ ਗੁਰੂ ਗੋਬਿੰਦ ਸਿੰਘ ਜੀ ਦਾ ਆਗਮਨ ਹੋਇਆ ਇਹਨਾਂ ਪਿੰਡਾਂ ਦੇ ਵਿੱਚ। ਗੁਰੂ ਗੋਬਿੰਦ ਸਿੰਘ ਜੀ ਪਾਤਸ਼ਾਹ ਦਸਵੇਂ ਪਾਤਸ਼ਾਹ ਖਿਦਰਾਣੇ, ਜੋ ਮੁਕਤਸਰ ਸਾਹਿਬ ਕਰਕੇ ਗੁਰੂ ਸਾਹਿਬ ਵਜੋਂ ਨਿਵਾਜਿਆ ਗਿਆ ਹੈ, ਦੀ ਜਿੱਤ ਪ੍ਰਾਪਤ ਕਰਕੇ ਲੱਖੀ ਜੰਗਲ ਤੋਂ ਹੁੰਦੇ ਹੋਏ ਤਲਵੰਡੀ ਸਾਬੋ ਆਣ ਬਿਰਾਜੇ। ਜਿਸ ਨਗਰ ਦਾ ਅਤੇ ਨੇੜੇ ਪਪੇਹ ਦਾ ਮਾਲਕ ਸ਼੍ਰੀ ਡੱਲਾ ਸੇਵਾ ਕੀਤੀ ਉਸ ਨੇ ਮਨੋਂ ਲਾ ਕੇ। ਕਈ ਦਿਨ ਭਾਈ ਰਾਮ ਸਿੰਘ ਤੇ ਫਤਿਹ ਸਿੰਘ ਗੁਰੂ ਸਾਹਿਬ ਦੇ ਚਰਨ ਪਰਸਨ ਤਲਵੰਡੀ ਸਾਬੋ, ਜੋ ਦਮਦਮਾ ਕਰਕੇ ਨਿਵਾਜਿਆ, ਗੁਰੂ ਸਾਹਿਬ ਪਾਸ ਪਹੁੰਚੇ। ਬੜੇ ਪ੍ਰਸੰਨ ਹੋਏ। ਗੁਰੂ ਸਾਹਿਬ ਭਾਈ ਭਗਤੂ ਦੇ ਵੰਸ਼ ਨੂੰ ਲਾਲਾਂ ਨੂੰ ਮਿਲ ਕੇ ਕਈ ਦਿਨ ਰਹੇ ਦੋਨੇ ਗੁਰੂ ਚਰਨਾਂ ਵਿੱਚ। ਸਵੇਰ ਦਾ ਵੇਲਾ ਸੀ। ਬੁਲਾਇਆ ਭਾਈ ਰਾਮ ਸਿੰਘ ਨੂੰ ਸਤਿਗੁਰਾਂ ਨੇ ਆਪਣੇ ਪਾਸ। ਹੁਕਮ ਹੋਇਆ, ਭਾਈ ਰਾਮ ਸਿੰਘ, ਭਾਈ ਭਗਤੂ ਦੇ ਚੁੱਲ੍ਹਿਆਂ ਉੱਪਰ ਜਾਣਾ ਚਾਹੁੰਦੇ ਹਾਂ। ਉਹ ਗੁਰੂ ਘਰ ਦੇ ਅਨੰਨ ਭਗਤ ਸਨ ਅਤੇ ਸੇਵਕ ਸਨ। ਉਹਨਾਂ ਦੇ ਨਗਰ ਵਿੱਚ ਸਾਡਾ ਜਾਣਾ ਬਣਦਾ ਹੀ ਹੈ। ਘਬਰਾ ਗਿਆ ਭਾਈ ਰਾਮ ਸਿੰਘ, ਦਿਲ ਦਾ ਕਮਜ਼ੋਰ ਹੀ ਸੀ। ਉਸ ਦਾ ਲਸ਼ਕਰ ਐਡਾ ਵੱਡਾ ਤੇ ਮੁਸ਼ਕਲ ਗੁਰੂ ਦਾ ਲਸ਼ਕਰ ਐਡਾ ਵੱਡਾ ਤੇ ਮੁਸ਼ਕਲ ਆਵੇਗੀ। ਸੇਵਾ ਵਿੱਚ ਸੋਚਣ ਲੱਗ ਪਿਆ ਤੇ ਕਹਿਣ ਲੱਗੇ ਕਿ ਕਹੇ ਕਿ ਰਾਮ ਸਿੰਘ ਸੋਚਦੇ ਹੋਏ, ਅਸਾਂ ਅਵੱਸ਼ ਜਾਣਾ ਹੈ। ਗੁਰੂ ਸਾਹਿਬ ਨੇ ਬਚਨ ਕੀਤੇ, ਸੱਚੇ ਪਾਤਸ਼ਾਹ, ਕੀ ਕਰੋਗੇ ਸਾਡੇ ਘਰ ਜਾ ਕੇ? ਜੇਠ ਹਾੜ ਦੀ ਗਰਮੀ ਹੈ, ਰੇਤਾ ਹੀ ਰੇਤਾ ਹੈ, ਔਖ ਹੋਵੇਗੀ ਆਪ ਨੂੰ। ਪਾਤਸ਼ਾਹ, ਇੱਥੇ ਹੀ ਆਰਾਮ ਕਰੋ। ਭਾਈ ਰਾਮ ਸਿੰਘ ਨੇ ਬੇਨਤੀ ਕੀਤੀ। ਗੁਰੂ ਸਾਹਿਬ ਦੇ ਬੁੱਲ੍ਹਾਂ 'ਤੇ ਮੁਸਕਾਨ ਫੇਰਾ ਪਾਇਆ ਅਤੇ ਭਾਈ ਸਾਹਿਬ ਦੇ ਅੰਦਰ ਦਿਸ਼ਾ ਪ੍ਰਗਟ ਹੋ ਗਈ ਅਤੇ ਫਰਮਾਨ ਹੋਇਆ, ਭਾਈ ਸਿੰਘ, ਅੱਜ ਹੀ ਘਰ ਵਿੱਚ ਚਾਲੇ ਪਾ ਦਿਓ। ਜਾ ਕੇ ਤਿਆਰੀ ਕਰੋ ਅਤੇ ਸਮਝੋ ਅਸੀਂ ਆਏ। ਗੁਰੂ ਸਾਹਿਬ ਦਾ ਇਲਾਹੀ ਹੁਕਮ ਕਿਵੇਂ ਮੋੜਦਾ? ਅੰਦਰੋਂ ਭਾਵੇਂ ਡਰਦੇ ਸਨ, ਪਰ ਸੀਸ ਨਿਵਾ ਦਿੱਤਾ। ਵਾਪਸ ਆ ਕੇ ਤਿਆਰੀ ਆਰੰਭ ਕਰ ਦਿੱਤੀ। ਚੱਕ ਫਤਿਹ ਸਿੰਘ ਵਾਲੇ ਦੇ ਸਰੋਵਰ ਦੀ ਛਿਪਦੀ ਬਾਹੀਂ ਗੁਰੂ ਅਸਥਾਨ ਬਣਿਆ ਹੈ। ਇਸ ਸਥਾਨ 'ਤੇ ਇੱਕ ਚੁੰਬਾ ਤਿਆਰ ਕੀਤਾ। ਖਿੱਪਾ ਬੂਹੀਆਂ ਦੀ ਮੋਟੀ ਤਹਿ ਜਮਾ ਕੇ ਅੰਦਰ ਕੱਕਾ ਰੇਤਾ ਵਿਛਾਇਆ ਗਿਆ। ਸਾਰਾ ਝੁੰਬਾ ਪਾਣੀ ਦੇ ਨਾਲ ਤਰ ਕਰ ਦਿੱਤਾ ਗਿਆ ਅਤੇ ਗੁਰੂ ਆ ਚਰਨ ਪਏ। ਅਗੰਮੀ ਜੋਤ ਤੇ ਨੇ ਨੂਰ ਜੋਤੀ ਦੇ ਅੰਦਰ ਪਲੰਘ ਵਿਛਾਇਆ ਹੋਇਆ ਸੀ। ਗੁਰੂ ਸਾਹਿਬ ਉੱਪਰ ਬਿਰਾਜਮਾਨ ਹੋ ਗਏ। ਪੱਛਮ ਵੱਲ ਚੱਲਦੀ ਗਰਮ ਲੂੰ ਗਿੱਲੇ ਛੱਪਰ ਵਿੱਚੋਂ ਦੀ ਲੰਘ ਕੇ ਪੂਰੀ ਠੰਡੀ ਹੋ ਕੇ ਅੰਦਰ ਆ ਰਹੀ ਸੀ। ਪ੍ਰਸੰਨ ਹੋ ਗਏ ਸੱਚੇ ਪਾਤਸ਼ਾਹ। ਫਰਮਾਨ ਹੋਇਆ, ਭਾਈ ਰਾਮ ਸਿੰਘ, ਤੂੰ ਤਾਂ ਬੜੀ ਗਰਮੀ ਗਰਮੀ ਦੀ ਰੱਟ ਲਾ ਰੱਖੀ ਸੀ। ਇਹ ਤਾਂ ਪਾਉਂਟਾ ਸਾਹਿਬ ਬਣਿਆ ਪਿਆ ਹੈ। ਪਾਉਂਟਾ ਸਾਹਿਬ ਪਹਾੜਾਂ ਦੀ ਗੋਦ ਵਿੱਚ ਜਮਨਾ ਦਰਿਆ ਗੁਰੂ ਸਾਹਿਬ ਦਾ ਵਸਾਇਆ ਨਗਰ ਹੈ, ਜਿੱਥੇ ਠੰਡੀ ਹਵਾ ਆਉਂਦੀ ਹੈ। ਫਿਰ ਫਰਮਾਨ ਹੋਇਆ, ਭਾਈ ਰਾਮ ਸਿੰਘ, ਇਹ ਪਾਉਂਟਾ ਤੇ ਮੇਰਾ ਵਸਾਇਆ ਹੈ, ਇਹ ਪਾਉਂਟਾ ਮੇਰਾ ਵਰਸਾਇਆ ਹੈ। ਦਿਨ ਦੇ ਭੋਜਨ ਦਾ ਸਮਾਂ ਹੋ ਗਿਆ। ਬੇਨਤੀ ਕੀਤੀ, ਸੱਚੇ ਪਾਤਸ਼ਾਹ, ਭੋਜਨ ਤਿਆਰ ਹੈ, ਆਪ ਦਾਸ ਦੇ ਗੁਰੂ ਭਾਈ ਭਗਤੂ ਦੇ ਚੁੱਲ੍ਹਿਆਂ ਉੱਪਰ ਚਰਨ ਪਾ ਕੇ ਭੋਜਨ ਪਾਣ ਕਰੋ। ਅਤੇ ਘੋੜਾ ਆ ਗਿਆ। ਸਵਾਰ ਹੋ ਕੇ ਸੱਚੇ ਪਾਤਸ਼ਾਹ ਅੱਗੇ ਅੱਗੇ, ਰਾਮ ਸਿੰਘ ਪਿੱਛੇ ਪਿੱਛੇ। ਮਾਈ ਦੇਸਾਂ ਜੀ। ਮਾਈ ਦੇਸਾਂ ਦੇ ਬੂਹਾ ਆ ਗਿਆ। ਇੰਨੇ ਬੂਹੇ 'ਤੇ ਆ ਕੇ ਜਾਣੀ ਜਾਣ ਪਾਤਸ਼ਾਹ ਦਾ ਘੋੜਾ ਰੁਕ ਗਿਆ। ਸੱਚੇ ਪਾਤਸ਼ਾਹ, ਅੱਗੇ ਆਓ ਜੀ, ਸਾਡਾ ਘੋੜਾ ਅੱਗੇ ਹੈ। ਭਾਈ ਰਾਮ ਸਿੰਘ ਜੀ ਨੇ ਕਾਹਲੀ ਕਾਹਲੀ ਵਿੱਚ ਬੇਨਤੀ ਕੀਤੀ, ਨਹੀਂ ਭਾਈ ਸਿੰਘ, ਇਸ ਬੂਹੇ ਉੱਪਰ ਵੀ ਉਡੀਕ ਹੋ ਰਹੀ ਹੈ। ਕੀ ਰੱਖਿਆ ਹੈ ਕਿਸੇ ਨੇ ਸਾਨੂੰ, ਪ੍ਰੇਮ ਪੈਰਾਂ ਦੀ ਬੇੜੀ ਬਣ ਜਾਂਦਾ ਹੈ। ਰਾਮ ਸਿੰਘ, ਤੇਰੇ ਪਾਸ ਸਤਿਕਾਰ ਹੈ, ਪਰ ਇੱਥੇ ਪਿਆਰ ਹੈ। ਸਤਿਕਾਰ ਨਾਲੋਂ ਪਿਆਰ ਦਾ ਦਰਜਾ ਬੜਾ ਉੱਚਾ ਹੁੰਦਾ ਹੈ। ਆਪ ਜਾਓ, ਤਿਆਰੀ ਕਰੋ, ਅਸੀਂ ਆਏ। ਸੱਚੇ ਪਾਤਸ਼ਾਹ ਘੋੜੇ ਤੋਂ ਉਤਰ ਕੇ ਅੰਦਰ ਚਲੇ ਗਏ ਅਤੇ ਮਾਈ ਦੇਸਾਂ ਭਾਈਆਂ ਦੀ ਮਾਸੀ ਗੁਰੂ ਦਰਸ਼ਨਾਂ ਲਈ ਤਾਂਘ ਰਹੇ ਸੀ, ਪਰ ਭਾਈਆਂ ਵੱਲੋਂ ਆਗਿਆ ਨਹੀਂ ਸੀ ਕਿ ਦਰਸ਼ਨਾਂ ਲਈ ਗੁਰੂ ਚਰਨਾਂ ਵਿੱਚ ਪਹੁੰਚ ਸਕੇ। ਬੇਵੱਸ ਮਾਈ ਅੰਦਰੋਂ ਤਾਰ ਗੁਰੂ ਚਰਨਾਂ ਨਾਲ ਜੋੜੀ ਬੈਠੀ ਸੀ। ਗੁਰੂ ਚਰਨਾਂ ਦੇ ਪਿਆਰ ਲਈ ਦੂਰੀਆਂ ਮੁੱਕ ਜਾਂਦੀਆਂ ਹਨ। ਸੱਚੇ ਪਾਤਸ਼ਾਹ ਕਿਤੇ ਵੀ ਹੋਣ, ਤੁਣਕੇ ਵੱਜਣੇ ਆਰੰਭ ਹੋ ਜਾਂਦੇ ਹਨ। ਪਿਆਰ ਖਿੱਚ ਹੀ ਲੈ ਆਉਂਦਾ ਹੈ। ਬੇਵੱਸ ਹੋਈ ਪ੍ਰੇਮੀ ਵਾਂਗ ਮਾਈ ਨੇ ਅੱਜ ਸਵੇਰੇ ਸਵੇਰੇ ਗੁਰੂ ਦੇ ਗੁਣ ਗਾਉਂਦੀ ਨੇ ਭੋਜਨ ਤਿਆਰ ਕੀਤਾ ਅਤੇ ਸੁੰਦਰ ਬਰਤਨਾਂ ਵਿੱਚ ਪਰੋਸਿਆ ਜੀ। ਕੱਚੇ ਗੁੰਬਦ ਦੇ ਅੰਦਰ ਪਲੰਘ ਦੇ ਨਾਲ ਇੱਕ ਚੌਂਕੀ ਉੱਪਰ ਟਿਕਾਇਆ ਸੀ ਪੱਖਾ ਹੱਥ ਲੈ ਅੰਤਰ ਧਿਆਨ ਹੋ ਗਈ ਅਤੇ ਪੱਖਾ ਝੱਲ ਰਹੀ ਸੀ, ਮਾਨੋ ਸੱਚੇ ਪਾਤਸ਼ਾਹ ਪ੍ਰਸ਼ਾਦਾ ਛਕ ਰਹੇ ਹੋਣ। ਗਏ ਅੰਦਰ ਜਾਣੀ ਜਾਣ ਪਿਤਾ ਜੀ ਵਿਰਾਜ ਗਏ ਪਲੰਘ ਉੱਪਰ ਅਤੇ ਪ੍ਰਸ਼ਾਦ ਪਾਣ ਕਰਨਾ ਆਰੰਭ ਕੀਤਾ। ਪਿਆਰ ਦਾ ਭੋਜਨ 36 ਪ੍ਰਕਾਰ ਦੇ ਭੋਜਨਾਂ ਨੂੰ ਮਾਤ ਪਾ ਦਿੰਦਾ ਹੈ। ਬੜਾ ਪ੍ਰੇਮ ਨਾਲ ਛਕਿਆ ਮਾਈ ਦਾ ਪ੍ਰਸ਼ਾਦਾ। ਪ੍ਰਸੰਨ ਹੋਏ ਬਚਨ ਕੀਤਾ, "ਮਾਈ, ਜਲ ਪਿਲਾਓ।" ਅੱਭੜਵਾਈ ਉੱਠੀ। ਮਾਈ ਦੇਸਾਂ ਪਿਆਰ ਦੀ ਮੂਰਤ ਹੰਭਲੇ ਪੈ ਗਈ। ਕੁਝ ਨਾ ਸੁੱਚੇ ਚਰਨਾਂ ਉੱਪਰ ਸੀਸ ਟਿਕਾਏ, "ਜਾ, ਜਲ ਦੀ ਕਟੋਰੀ ਲਿਆਵੇ ਮਾਤਾ, ਜਲ ਪਿਆਓ।" ਕੋਰੇ ਘੜੇ ਵਿੱਚ ਕਾਸ਼ੀ ਦਾ ਛੰਨਾ ਭਰ ਕੇ ਮਾਈ ਨੇ ਲਿਆ ਹਾਜ਼ਰ ਕੀਤਾ। ਜਲ ਛਕਦੇ ਸਨ ਸੱਚੇ ਪਾਤਸ਼ਾਹ ਤੇ ਤ੍ਰਿਪਤ ਹੋ ਗਏ। ਮਾਈ ਦੇਸਾਂ ਗੁਰੂ ਸਾਹਿਬ ਦੇ ਸੁੱਚੇ ਹੱਥ ਮਾਈ ਵੱਲ ਪਾਏ ਜਲ ਨਾਲ ਪ੍ਰੇਮ ਬੂੰਦਾਂ ਨਾਲ ਹੋਰ ਪਵਿੱਤਰ ਹੋ ਗਏ। ਹੁਣ ਮਾਈ ਨੂੰ ਸੋਝੀ ਨਾ ਰਹੀ, ਕੀ ਕਰਾਂ? ਜਦ ਪਿਆਰ ਸੰਪੂਰਨਤਾ ਨੂੰ ਪਹੁੰਚਦਾ ਹੈ, ਸੁੱਧ-ਬੁੱਧ ਪਿੱਛੇ ਹਟ ਜਾਂਦੀ ਹੈ। ਸੁੱਧੀ ਬੁੱਧੀ ਦੀ ਮਨ ਦੀ ਖੇਡ ਹੈ, ਪਰੰਤੂ ਪ੍ਰੇਮ ਮਿਲਾਪ ਦਿਲ ਦੀ ਖੇਡ ਹੈ। ਜਦ ਦਿਲ ਦੀ ਖੇਡ ਚੱਲੇ ਤਾਂ ਮਨ ਅਲੋਪ ਹੋ ਜਾਂਦਾ ਹੈ। ਭੁੱਲ ਗਈ ਮਾਈ ਗੁਰੂ ਸਾਹਿਬ ਨੂੰ ਖੇਸ ਪਹਿਨਾਉਣਾ, ਜੋ ਉਸ ਨੇ ਗੁਰੂ ਗੁਰੂ ਕਹਿ ਕੇ ਹਰ ਤੰਦ ਪਿਆਰ ਤਿਆਰ ਕੀਤਾ ਸੀ। ਮਾਤਾ, ਉਹ ਪਿਆਰ ਦੀ ਨਿਸ਼ਾਨੀ ਖੇਸ ਵੀ ਸਾਨੂੰ ਦੇ, ਸਾਨੂੰ ਪਹਿਨਾ ਦੇ, ਜੋ ਸਾਡੇ ਲਈ ਤੁਸਾਂ ਤਿਆਰ ਕੀਤਾ ਹੈ। ਮਾਈ ਦੀ ਹੋਸ਼ ਪਰਤੀ। ਸੰਦੂਕ 'ਚੋਂ ਗੁਰੂ ਪਿਆਰ ਦੀ ਨਿਸ਼ਾਨੀ ਕੱਢ ਲਈ ਅਤੇ ਗੁਰੂ ਸਾਹਿਬ ਨੇ ਪਵਿੱਤਰ ਹੱਥਾਂ ਨਾਲ ਆਪਣੇ ਉੱਪਰ ਲੈ ਲਿਆ। ਮਾਈ ਗਦਗਦ ਹੋ ਗਈ। ਪਿਆਰ ਭਰਿਆ ਹੱਥ ਸੱਚੇ ਪਾਤਸ਼ਾਹ ਦਾ ਮਾਈ ਦੇ ਸੀਸ ਉੱਪਰ ਜਾ ਟਿਕਿਆ। ਮਾਈ ਦੇ ਲੋਕ ਪਰਲੋਕ ਦੋਨੋਂ ਸੰਵਰ ਗਏ। ਆਗਿਆ ਲਈ ਪਾਤਸ਼ਾਹ ਨੇ ਮਾਈ ਦੇ ਘਰ ਵੱਲ ਕੱਚੀਆਂ ਪੌੜੀਆਂ ਚੜ੍ਹਦਿਆਂ ਸਨ ਮਾਈ ਦੇ ਕੋਠੇ ਉੱਪਰ ਬਣੇ ਕੱਚੇ ਚੁਬਾਰੇ ਨੂੰ ਚੜ੍ਹ ਗਏ ਅਤੇ ਪੌੜੀ ਉੱਤੇ ਭਾਈ ਰਾਮ ਸਿੰਘ ਵੱਲੋਂ ਸਜਾਏ ਗਏ ਪਲੰਘ ਉੱਪਰ ਜਾ ਬਿਰਾਜੇ, ਜੋ ਭਾਈ ਨੇ ਆਪਣੇ ਘਰੋਂ ਲੱਕੜੀ ਦੀ ਪੌੜੀ ਚੜ੍ਹ ਕੇ ਮਾਈ ਦੇ ਚੁਬਾਰੇ ਵਿੱਚ ਮਾਈ ਦੀ ਆਗਿਆ ਲਈ ਬਿਨਾਂ ਵਿਛਾਏ ਸੀ, ਆ ਹਾਜ਼ਰ ਹੋਏ। ਭਾਈ ਸਾਹਿਬ ਨੇ ਬੇਨਤੀ ਕੀਤੀ, ਪ੍ਰਸ਼ਾਦਾ ਪਾਣੀ ਤਿਆਰ ਹੈ। ਸੱਚੇ ਪਾਤਸ਼ਾਹ ਆਓ, ਸੰਗਤ ਉਡੀਕ ਰਹੀ ਹੈ। ਭਾਈ ਰਾਮ ਸਿੰਘ, ਅਸੀਂ ਤਾਂ ਮਾਈ ਦਾ ਤਿਆਰ ਕੀਤਾ ਭੋਜਨ ਛਕ ਲਿਆ ਹੈ। ਮੈਂ ਤ੍ਰਿਪਤ ਹੋ ਗਿਆ ਹਾਂ, ਤੁਸੀਂ ਸੰਗਤ ਨੂੰ ਭੋਜਨ ਛਕਾਓ। ਫਰਮਾਇਆ ਮੇਰੇ ਚੋਜੀ ਪਿਤਾ ਨੇ। ਭਾਈ ਸਾਹਿਬ ਹੈਰਾਨ ਹੋ ਗਏ ਅਤੇ ਨਿੰਮੋ ਝੀਣੇ ਵੀ ਹੋ ਗਏ। ਜਿਸ ਮਾਈ ਨੂੰ ਉਹ ਧੁਤਕਾਰ ਰੱਖਿਆ ਸੀ, ਰੋਟੀ ਪਾਣੀ ਦੀ ਸਾਂਝ ਨਹੀਂ ਸੀ, ਬੋਲਣ ਚੱਲਣ ਮਿਲਵਰਤਨ ਨਹੀਂ ਸੀ, ਸੱਚੇ ਪਾਤਸ਼ਾਹ ਉਸ ਦਾ ਭੋਜਨ ਛਕ ਆਏ। ਪਰ ਭਾਈ ਸਾਹਿਬ ਕੀ ਜਾਣੇ ਪਿਆਰ ਕੀ ਖੇਡ ਹੁੰਦੀ ਹੈ। ਗੁਰੂ ਸਾਹਿਬ ਜੀ ਨੇ ਦੁਪਹਿਰ ਵੇਲਾ ਮਾਈ ਦੇ ਚੁਬਾਰੇ ਵਿੱਚ ਬਿਤਾਇਆ ਤੇ ਪਿਛਲੇ ਪਹਿਰ ਸਾਰੇ ਭਾਈ ਆ ਹਾਜ਼ਰ ਹੋਏ ਅਤੇ ਗੁਰੂ ਚਰਨਾਂ ਵਿੱਚ ਗੁਰੂ ਜੀ ਨੇ ਕਿਹਾ, ਭਾਈ ਰਾਮ ਸਿੰਘ, ਜਦ ਮਾਈ ਦੇ ਘਰ ਵਿੱਚ ਇਸ ਸੁੰਦਰ ਜਾਂ ਕਹੋ ਠੰਡੇ ਬੁਰਜ ਨੂੰ ਕੱਚੀਆਂ ਪੌੜੀਆਂ ਚੜ੍ਹਦੀਆਂ ਸਨ ਤਾਂ ਤੁਸੀਂ ਇੱਥੇ ਆਉਣ ਲਈ ਲੱਕੜ ਦੀ ਪੌੜੀ ਕਿਉਂ ਲਗਾਈ? ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਗੇ ਵਿਚਾਰਾ ਕਰਾਂਗੇ ਆਪਾਂ।
ਅਗਲੀ ਵੀਡੀਓ ਦੇ ਵਿੱਚ ਇਸ ਵੀਡੀਓ ਵਿੱਚ ਕੋਸ਼ਿਸ਼ ਕੀਤੀ ਹੈ ਕਿ ਮਾਈ ਦੇਸਾਂ ਜੀ ਦੇ ਗੁਰਦੁਆਰੇ ਨੂੰ ਦਿਖਾਇਆ ਜਾਵੇ। ਉਹ ਕੱਚੀ ਛੱਤ ਅੱਜ ਵੀ ਹੈਗੀ ਹੈ। ਜਾਇਓ ਸਾਰੇ ਜਣੇ ਚੱਕ ਫਤਿਹ ਸਿੰਘ ਵਾਲੇ ਅਤੇ ਦਰਸ਼ਨ ਕਰਿਓ, ਜਿੱਥੇ ਗੁਰੂ ਗੋਬਿੰਦ ਸਿੰਘ ਜੀ ਦੇ ਬਸਤਰ ਵੀ ਨੇ, ਇਸ ਵੀਡੀਓ ਦੇ ਵਿੱਚ ਦਿਖਾਏ ਗਏ ਨੇ, ਦਰਸ਼ਨ ਕੀਤੇ ਤੁਸੀਂ ਸਾਰਿਆਂ ਨੇ। ਆਪਣੇ ਜਨਮ ਨੂੰ ਸੁਧਾਰੋ। ਆਉਣ ਵਾਲਾ ਸਮਾਂ ਸਭ ਲਈ ਭਾਗਾਂ ਭਰਿਆ ਹੋਵੇ। ਵਾਹਿਗੁਰੂ ਸਭ ਨੂੰ ਚੜ੍ਹਦੀ ਕਲਾ ਦੇ ਵਿੱਚ ਰੱਖਣ। ਇੰਨਾ ਕਹਿੰਦੇ ਹੋਏ ਵੀਡੀਓ ਵਧੀਆ ਲੱਗੀ ਤਾਂ ਸ਼ੇਅਰ ਕਰਿਓ, ਲਾਈਕ, ਕਮੈਂਟ, ਸਬਸਕ੍ਰਾਈਬ ਜ਼ਰੂਰ ਕਰ ਲਿਓ ਚੈਨਲ ਨੂੰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।